ਹੋਰ ਝਾਈ ਜੀ, ਨਾਸ਼ਤਾ ਕਰ ਲਿਆ ਜੇ?
ਹਾਂ। ਹਾਂ, ਇਹ ਹੁਣੇ ਕਰਕੇ ਹਟੀ ਹਾਂ।
ਚਲੋ ਵਧੀਆ, ਸਾਰਿਆਂ ਨੇ ਕਰ ਲਿਆ ਵਾ।
ਹਾਂ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਤੁਸੀਂ ਹੁਣ ਸਿਆਣੇ ਹੈਗੇ ਹੋ, ਸਾਡੇ ਕੋਲ ਕਿਹੜਾ ਸਿਰ ਦੇ ਉੱਪਰ ਕੋਈ ਹੈ।
ਹਾਂ।
ਹੁਣ ਤੁਸੀਂ 2-4 ਦਿਨ ਇੱਥੇ ਹੀ ਰਹੋ।
ਉਹ 2-4 ਦਿਨ ਮੈਂ ਤੂੰ ਤੇਰੇ ਕਹਿਣ ਤੋਂ ਪਹਿਲਾਂ ਹੀ ਮੈਂ ਰਹਿਣਾ ਸੀ ਇੱਥੇ।
ਵਾਹ, ਇਹ ਤੇ ਫਿਰ ਬਹੁਤ ਵਧੀਆ ਕੀਤਾ ਜੇ, ਬਹੁਤ ਵਧੀਆ।
ਹਾਂ, ਮੇਰੇ ਦੋਤਰੇ ਦਾ ਵਿਆਹ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਮੈਨੂੰ ਤਾਂ ਪਤਾ ਕਿੰਨੀਆਂ ਖੁਸ਼ੀਆਂ ਨੇ।
ਉਹ ਤੇ ਹੁੰਦੀਆਂ ਹੀ ਆ ਹੁਣ ਵੱਡੇ।
ਹਾਂ, ਮੇਰੇ ਦੋਤੇ ਦਾ ਵਿਆਹ ਹੈ, ਮੈਂ 4 ਦਿਨ ਛੱਡ ਕੇ 6 ਦਿਨ ਰਹਿਣਾ ਏ।
ਹਾਂਜੀ ਹਾਂਜੀ ਹਾਂਜੀ। ਚਲੋ ਭਾਵੇਂ ਤੁਸੀਂ 10 ਦਿਨ ਰਹੋ, ਉਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ, ਮੈਨੂੰ ਬਹੁਤ ਰੀਝ ਹੈਗੀ ਹੈ।
ਝਾਈ ਜੀ, ਚੁੰਨੀ ਚੜਾਵੇ ਵਾਲਾ ਕੰਮ ਬਹੁਤ ਵਧੀਆ ਹੋ ਗਿਆ ਵਾ। ਵੇਖੋ, ਤੁਸੀਂ ਸੋ ਜ਼ਿਆਦਾ ਸਿਆਣੇ ਹੋ, ਲੋਕਾਂ ਨੇ ਆਣਾ ਸੀ, ਉਹਨਾਂ ਨੇ ਵੀ ਚਾਰ ਗੱਲਾਂ ਕਰਨੀਆਂ ਸੀ, ਸਾਨੂੰ ਵੀ ਕਰਨਾ, ਇੱਕ ਲੱਗੋ ਲਗਾਈ ਹੋਣੀ ਸੀ। ਤੇ ਇਹ ਵਧੀਆ ਹੋ ਗਿਆ ਕਿ ਚੁੰਨੀ ਚੜਾਵੇ ਵਾਲਾ ਕੰਮ, ਆਪਣੇ ਘਰ ਦੇ ਜੀ ਜਾਵਾਂਗੇ ਤੇ ਕੁੜੀ ਨੂੰ ਲੈ ਕੇ ਘਰ ਆ ਜਾਵਾਂਗੇ। ਤੇ ਲੋਕਾਂ ਦਾ ਕੀ ਹੈ, ਲੋਕਾਂ ਨੇ ਖਾ ਪੀ ਕੇ ਵੀ ਗੱਲਾਂ ਕਰਨੀਆਂ ਵਾ।
ਜਿਹੜਾ ਤੁਸੀਂ ਫੈਸਲਾ ਕੀਤਾ ਚੁੰਨੀ ਚੜਾਵੇ ਦਾ, ਪਰ ਉਹ ਤੁਸੀਂ ਸਹੀ ਨਹੀਂ ਕੀਤਾ। ਚੱਲ ਜੇ ਹੁਣ ਤੁਸੀਂ ਕਰ ਹੀ ਲਿਆ ਨਾ, ਤਾਂ ਕੋਈ ਗੱਲ ਨਹੀਂ ਹੈਗੀ। ਬਾਕੀ ਤੁਸੀਂ ਉਹਨਾਂ ਨੂੰ ਕਹਿਣਾ ਕਿ ਭਾਜੀ ਜਿਹੜੀ ਸਾਨੂੰ ਖੁੱਲ੍ਹੀ ਭੇਜਣ, ਤੇ ਨਾਲੇ ਜਿਹੜੇ ਨੋਗੇ ਆ ਨਾ, ਉਹ ਤੂੰ ਉਹਨਾਂ ਨੂੰ ਲਿਖਵਾ ਦੇ।
ਭੁੱਖ ਵਰਤਾਣੀ ਚਾਹੀਦੀ ਤੇ।
ਹਾਂ, ਮੇਰਾ ਕੱਲਾ ਕੱਲਾ ਦੋਤਾ ਹੈਗਾ, ਮੈਨੂੰ ਪਤਾ ਕਿੰਨੀਆਂ ਰੀਝਾਂ ਆਉਂਦੀਆਂ ਨੇ। ਹੈਂ, ਤੇ ਅੱਜ ਜੇ ਤੁਹਾਡੀ ਸੱਸ ਕੀ ਲੈਂਦੇ ਨੇ ਜਿੰਦੀ ਹੁੰਦੀ, ਹੈਂ, ਤੇ ਤੁਸੀਂ ਉਹਨੂੰ ਵੀ ਤੇ ਪੁੱਛਦੇ ਨਾ। ਅੱਜ ਮੈਂ ਬੈਠੀ ਹੋਈ ਹਾਂ, ਤੁਸੀਂ ਤੇ ਮੈਨੂੰ ਵੀ ਨਹੀਂ ਪੁੱਛਿਆ ਕੁਛ ਵੀ। ਕਮ ਸੇ ਕਮ ਮੈਨੂੰ ਤੇ ਪੁੱਛ ਲੈਂਦੇ, ਮੇਰੀ ਤਾਂ ਕੋਈ ਸਲਾਹ ਲੈ ਲੈਂਦੇ। ਮੇਰੀ ਵੀ ਨਹੀਂ ਤੁਸੀਂ ਸਲਾਹ ਲਿੱਤੀ ਕੁਛ ਵੀ।
ਚਾਚੀ, ਆ ਕੀ ਰੌਲਾ ਪੈਣ ਡਿਆ ਸਵੇਰੇ ਸਵੇਰੇ?
ਇਹ ਨਾਨੀ ਜੀ ਲੱਗੇ ਹੋਏ ਸੀ ਤੇਰੇ, ਕਿਸ ਤਰ੍ਹਾਂ ਕੁੜੀ ਵਾਲਿਆਂ ਨੂੰ ਕਹਿ ਦੋ ਭਾਜੀ ਜੇ ਚੁੰਨੀ ਚੜਾਵਾ ਕਰਨਾ ਮੈਂ, ਭਾਜੀ ਦੇ ਦੇਣ, ਨੋਗੇ ਦੇ ਦੇਣ, ਮੈਨੂੰ ਤੇ ਕੁਛ ਸਮਝ ਨਹੀਂ ਲੱਗਦੀ ਪਈ।
ਤੇ ਇਹਨਾਂ ਨਾਨੀ ਨੂੰ ਸਮਝਾ ਦਿਓ ਨਾ ਕਿ ਅਸੀਂ ਨਹੀਂ ਇਸ ਤਰ੍ਹਾਂ ਕੁਛ ਕਰਨਾ, ਅਸੀਂ ਕੁਛ ਨਹੀਂ ਲੈਣਾ।
ਉਹ ਤੇ ਮੈਂ ਚੱਲ ਕੋਈ ਗੱਲ ਨਹੀਂ, ਤੈਨੂੰ ਪਤਾ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਦੀ ਸੋਚ ਇੱਦਾਂ ਦੀ ਹੀ ਹੁੰਦੀ ਹੈ।
ਪਰ ਇਹਨਾਂ ਨੇ ਤਾਂ ਚਾਚੀ ਹਰ ਪੈਰ ਪੈਰ ਤੇ ਬਾਅਦ ਵਿੱਚ ਲੜਾਈ ਪਾ ਛੱਡਣੀ ਆ, ਤੇ ਇਹਦੇ ਨਾਲੋਂ ਚੰਗਾ ਇਹ ਨਹੀਂ ਕਿ ਆਪਾਂ ਇੱਕੋ ਵਾਰੀ ਇਹਨਾਂ ਨੂੰ ਕਹਿ ਦਈਏ ਕਿ ਅਸੀਂ ਕੁਛ ਨਹੀਂ ਲੈਣਾ ਕਰਨਾ, ਜੇ ਕਿਤੇ ਲੋੜ ਵੀ ਪੈਂਦੀ ਅਸੀਂ ਆਪਣੀ ਜੇਬ ਚੋਂ ਕਰ ਲਾਂਗੇ।
ਚੱਲ ਕੋਈ ਗੱਲ ਨਹੀਂ, ਮੈਨੂੰ ਆਪ ਬੜਾ ਫੀਲ ਹੋਣ ਡਿਆ ਵਾ, ਉਹਨਾਂ ਨੇ ਇੱਕਦਮ ਦਾਦੀ ਵੱਲੋਂ ਮਿਹਣਾ ਮਾਰਤਾ। ਤੁਹਾਡੀ ਦਾਦੀ ਹੁੰਦੀ, ਉਹ ਸਾਨੂੰ ਦਿਲ ਨੂੰ ਪੁੱਛ ਕੇ ਵੇ, ਜੇ ਉਹ ਵੱਡੇ ਸਾਡੇ ਹੁੰਦੇ ਤੇ ਉਹਨਾਂ ਨੇ ਇੱਥੋਂ ਤੱਕ ਨੌਬਤ ਹੀ ਨਹੀਂ ਪਹੁੰਚਾਣੀ ਸੀ, ਸਾਨੂੰ ਤੇ ਮੌਕਾ ਹੀ ਨਹੀਂ ਮਿਲਣਾ ਸੀ ਇਹੋ ਜਿਹੀਆਂ ਗੱਲਾਂ ਕਰਨ ਦਾ।
ਦਾਦੀ ਤੇ ਖੁਦ ਲੋਕਾਂ ਦਾ ਘਰ ਭਰਨ 'ਚ ਯਕੀਨ ਰੱਖਦੀ ਹੁੰਦੀ ਸੀਗੀ, ਤੇ ਉਹਨੇ ਤੇ ਖੁਦ ਕਹਿਣਾ ਸੀਗਾ ਕਿ ਅਗਲੇ ਦਾ ਕੱਪੜਾ ਵੀ ਨਹੀਂ ਕੋਈ ਲੈਣਾ, ਜਿਹੜੇ ਕੱਪੜੇ 'ਚ ਇੱਕੋ ਸੂਟ 'ਚ ਕੁੜੀ ਨੂੰ ਲੈ ਆਓ।
ਆਹ ਆਹ ਤੇ ਸਾਨੂੰ ਵੀ ਇਸ ਤਰ੍ਹਾਂ ਹੀ ਲਿਆਂਦਾ ਹੋਇਆ ਵਾ, ਸਾਨੂੰ ਥੋੜ੍ਹੀ ਇਸ ਤਰ੍ਹਾਂ ਹੀ ਕੀਤਾ। ਹੁਣ ਕੀ ਕਰ ਸਕਦੇ ਆ, ਬਜ਼ੁਰਗ ਹੈਗੇ, ਵੱਡੇ ਹੈਗੇ, ਕੁਛ ਕਹਿ ਵੀ ਨਹੀਂ ਸਕਦੇ।
ਦਾਦੀ ਦੀ ਸੋਚ ਬਿਲਕੁਲ ਹੋਰ ਸੀ, ਨਾਨੀ ਦੀ ਸੋਚ ਬਿਲਕੁਲ ਹੋਰ ਆ।
ਤੇ ਇਹਨਾਂ ਦੇ ਦੋਨਾਂ ਦਾ ਆਪਸ ਚ ਮਿਲਦਾ ਹੀ ਨਹੀਂ।
ਪਤਾ ਨਹੀਂ ਕਿਸ ਤਰ੍ਹਾਂ ਇਹ ਚਲੋ।
ਚੱਲ ਕੋਈ ਗੱਲ ਨਹੀਂ।
ਤੁਸੀਂ ਕਲੀਅਰ ਕਰ ਦਿਓ ਇੱਕ ਵਾਰੀ ਨਾ ਕਿ ਅਸੀਂ ਨਹੀਂ ਕੁਝ ਲੈਣਾ ਦੇਣਾ ਤੇ ਬਾਰ-ਬਾਰ ਗੱਲ ਹੀ ਨਾ ਕਰੋ।
ਨਹੀਂ, ਉਹ ਮੈਂ ਕਹਿ ਦਾਂਗੀ, ਉਹ ਭੈਣ ਜੀ ਨੂੰ ਕਹਿ ਦਿੰਨੀ ਆ। ਸਾਰੀਆਂ ਗੱਲਾਂ ਛੱਡ, ਤੂੰ ਖੁਸ਼ ਹੈ ਨਾ ਵਿਆਹ 'ਚ?
ਹਾਂ ਹਾਂ, ਖੁਸ਼ ਆ, ਬਸ ਆਹ ਨਾਨੀ ਦੀਆਂ ਗੱਲਾਂ ਸੁਣ ਸੁਣ ਕੇ ਹੋਈ ਜਾਂਦਾ।
ਚੱਲ ਨਾਨੀ ਕੋਈ ਗੱਲ ਨਹੀਂ, ਉਹ ਵੱਡੇ ਹੈਗੇ ਆ ਨਾ, ਵੱਡੇ ਇਸ ਤਰ੍ਹਾਂ ਬੋਲਦੇ ਹੀ ਹੁੰਦੇ ਆ, ਕੋਈ ਗੱਲ ਨਹੀਂ।
ਗੋਲਡੀ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈ ਹੈ। ਤੂੰ ਐਵੇਂ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਨਾਨੀ ਤੇਰੇ ਭਲੇ ਲਈ ਉਹ ਬੇਟਾ ਕਹਿੰਦੀ ਵੀ। ਤੈਨੂੰ ਪਤਾ ਤੇਰਾ ਨਾਨਕਾ ਪਰਿਵਾਰ ਕਿੱਡਾ ਵੱਡਾ, ਕਿੰਨੇ ਪੈਸੇ ਵਾਲੇ। ਨਾਨੀ ਦਾ ਵਿਚਾਰ ਸ਼ੁਰੂ ਤੋਂ ਇਹੋ ਜਿਹੀ ਹੈ ਕਿ ਲੋਕ ਦਿਖਾਵੇ 'ਚ ਵੀ ਯਕੀਨ ਰੱਖਦੀ ਹੈ, ਤਾਂ ਉਹਨੂੰ ਹੁੰਦਾ ਕਿ ਕੋਈ ਇਹ ਨਾ ਸਮਝੇ ਕਿ ਕਿਤੇ ਇਹਨਾਂ ਨੇ ਮਾੜੇ ਘਰ ਦੀ ਲੈਣ ਦੀ। ਸਾਨੂੰ ਤੇ ਪਤਾ ਉਹਨਾਂ ਕੋਲ ਸਭ ਕੁਝ ਹੈਗਾ, ਬਹੁਤ ਅਮੀਰ ਹੈਗੇ ਆ। ਅਸੀਂ ਆਪਣੀ ਮਰਜ਼ੀ ਨਾਲ ਨਹੀਂ ਕੁਝ ਲੈਂਦੇ ਪਏ। ਤੂੰ ਨਾਨੀ ਦੀਆਂ ਗੱਲਾਂ ਵੱਲ ਧਿਆਨ ਨਾ ਦੇ। ਜਿਸ ਤਰ੍ਹਾਂ ਮੰਜੂ ਕਹਿ ਰਹੀ ਉਸ ਤਰ੍ਹਾਂ ਹੀ ਹੋਣਾ ਹੀ।
ਪਰ ਮੰਮੀ, ਆਹੋ, ਪਰ ਤੁਸੀਂ ਨਾਨੀ ਨੂੰ ਸਮਝਾ ਦਿਓ ਨਾ ਕਿ ਨਾ ਬਾਰ-ਬਾਰ ਕਰੀ ਜਾਣਾ, ਆਪਾਂ ਨਹੀਂ ਲੈਣਾ ਤੇ ਨਹੀਂ ਲੈਣਾ ਬਸ।
ਨਹੀਂ ਲੈਣਾ। ਜੋ ਮੰਜੂ ਫੈਸਲਾ ਕਰ ਰਹੀ, ਮੈਂ ਇਹਦੇ ਕਹਿਣ ਤੇ ਫੁੱਲ ਚੜਾਣੇ ਹੈ। ਮੈਂ ਇਹਦੀ ਪਿੱਠ ਨਹੀਂ ਲੱਗਣ ਦੇਣੀ ਕਿਸੇ ਗੱਲ ਲਈ।
ਠੀਕ ਹੈ। ਮੈਂ ਵੀ ਤੇ ਚਾਚੀ ਦੇ ਨਾਲ ਹੀ ਆ, ਗੱਲ ਸਾਰੀ ਨਾਨੀ ਦੀ ਆ।
ਹਾਂ ਹਾਂ, ਉਹ ਕੋਈ ਗੱਲ ਨਹੀਂ, ਅਸੀਂ ਆਪੇ ਸਮਝਾ ਲਾਂ। ਅਸੀਂ ਦੋਨੋਂ ਭੈਣਾਂ ਇਕੱਠੀਆਂ ਨਾ, ਤੇ ਕਿਸੇ ਗੱਲ ਦੀ ਫਿਕਰ ਹੀ ਨਹੀਂ।
ਚਲੋ ਠੀਕ ਹੈ, ਠੀਕ ਹੈ।
ਹਾਂ, ਚੱਲ ਨਾਨੀ ਜੋ ਕਹਿੰਦੀ ਕਹੀ ਜਾਂਦੇ।
ਉਹੀ ਮੈਨੂੰ ਕਹਿੰਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਉਹ ਵੱਡੇ ਹੈਗੇ ਆ, ਵੱਡੇ ਆ ਕੁਛ ਕਰਦੇ ਹੀ ਹੁੰਦੇ ਆ।
ਹਾਂ ਹਾਂ ਹਾਂ, ਵੱਡੇ ਆਪਣੇ ਆਪ ਦੀ ਮਰਜ਼ੀ ਉਹਨਾਂ ਦੀ ਹੁੰਦੀ ਹੈ।
ਤੇ ਸਗੋਂ ਮੇਰਾ ਆਪਣਾ ਮਨ ਭਰ ਆਇਆ, ਅੱਜ ਸਾਡੀ ਮੰਮੀ ਦਾ ਹੁੰਦੀ, ਇਹਦੀ ਦਾਦੀ ਹੁੰਦੀ, ਉਹਨੇ ਕਿੰਨੀਆਂ ਰੀਝਾਂ ਲਾਣੀਆਂ ਸੀ।
ਹਾਂ ਹਾਂ, ਲਾਣੀਆਂ ਸੀ, ਉਹ ਤੇ ਹੈ ਹੀ।
ਸੱਤ ਬਗਾਨਿਆਂ ਨੂੰ ਸੱਦਣ ਨਾਲੋਂ ਆਪਣੀ ਜੋ ਦਾਦੀ ਨੇ ਰੀਝ ਲਾਣੀ ਹੈ ਨਾ, ਕੋਈ ਬਗਾਨਾ ਨਹੀਂ ਜੇ ਲਾਂਦਾ।
ਹਾਂ, ਉਹ ਤੇ ਹੈ ਹੀ। ਸੱਤ ਬਗਾਨਾ ਕਿਹੜਾ ਸੱਤ ਬਗਾਨਾ? ਤੂੰ ਮੇਰੀ ਮਾਂ ਨੂੰ ਕਹਿੰਦੀ ਪਈ?
ਓਏ ਹੋਏ, ਤੁਹਾਡੀ ਮਾਂ 'ਚ ਤੇ ਮੇਰੀ ਮਾਂ 'ਚ ਫਰਕ ਹੈ।
ਹਾਂ, ਨਹੀਂ ਫਰਕ ਤਾਂ ਕੋਈ ਨਹੀਂ।
ਉਸ ਵੇਖੋ, ਤੁਹਾਡੀ ਮਾਂ ਵਾ ਨਾ, ਸਭ ਤੋਂ ਪਹਿਲਾਂ ਮੇਰੀ ਮਾਂ ਵਾ, ਉਹਨਾਂ ਵੱਲੋਂ ਨਹੀਂ, ਮੈਂ ਲੋਕਾਂ ਵੱਲੋਂ ਕਹਿਣ ਡਈ ਆ।
ਹਾਂ,
ਮੈਂ ਕਹਿਣ ਡਈ ਜਦ ਆਪਣੀ ਦਾਦੀ ਹੁੰਦੀ, ਵੇਖੋ ਆਪਣਾ ਬੰਦਾ ਵਿੱਚ ਹੋਵੇ ਨਾ, ਕਿਸੇ ਨੂੰ ਗੱਲ ਨਹੀਂ ਕਰਨ ਦਿੰਦਾ।
ਨਹੀਂ ਇਹ ਤਾਂ ਹੈ ਹੀ ਹੈ ਤੇਰੀ ਗੱਲ।
ਕਹਿੰਦੇ ਲੋਕਾਂ ਨੂੰ ਚਾਰ ਚਾਰ ਸੱਸਾਂ ਬਣਾਉਣ ਨਾਲੋਂ ਨਾ ਆਪਣੀ ਇੱਕ ਸੱਸ ਹੀ ਵਧੀਆ, ਕਿਉਂ ਇੱਕ ਸੱਸ ਗੱਲਾਂ ਕਰੇਗੀ ਨਾ, ਉਹਦੀ ਨਜਿੱਠੀ ਜਾਂਦੀ ਹੈ।
ਹਾਂ, ਇੱਕ ਸੱਸ ਵਧੀਆ। ਹਾਂ
ਤੇ ਕਿੱਥੇ ਦਰਾਣੀਆਂ ਜਠਾਣੀ, ਚਾਚੀ ਸੱਸ, ਤਾਈ ਸੱਸ, ਮਾਮੀ ਸੱਸ, ਫੂਫੀ ਸੱਸ, ਕਿੰਨੀਆਂ ਸੱਸਾਂ ਹੋ ਜਾਂਦੀਆਂ, ਤੇ ਆਪਣੀ ਨੇ ਇੱਕ ਨੇ ਨਜਿੱਠ ਲੈਣੀ ਹੈ।
ਹਾਂ, ਕਿੰਨੀਆਂ ਸੱਸਾਂ ਹੋ ਜਾਂਦੀਆਂ।
ਤੇ ਸਾਨੂੰ ਕਿਸੇ ਨੇ ਗੱਲ ਕਰਨੀ ਸੀ?
ਹਾਂ, ਉਹ ਤੇ ਹੈ ਹੀ। ਨਾ, ਕਿਸੇ ਨੇ ਵੀ ਨਹੀਂ ਸੀ। ਉਹ ਝਾਈ ਦੇ ਵਿਚਾਰ ਸ਼ੁਰੂ ਤੋਂ ਇੰਜ ਦੇ।
ਤੁਹਾਡੇ ਮਨ 'ਚ ਪਤਾ ਨਹੀਂ ਕਿਸ ਤਰ੍ਹਾਂ ਆ ਗਿਆ ਵਾ, ਤੁਸੀਂ ਨਾ ਇਹੋ ਜਿਹੇ ਸੋਚਿਆ, ਮੇਰੇ ਦਿਲ 'ਚ ਨਹੀਂ ਕੋਈ ਗੱਲ ਹੈਗੀ ਜੀ।
ਹਾਂ, ਨਹੀਂ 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 ਸੋਚਾ, ਮੈਂ ਤੇਰੇ ਪਿੱਠ ਨਹੀਂ ਲੱਗਣ ਦੇਣੀ ਕਿਸੇ ਗੱਲ ਲਈ। ਜੋ ਤੂੰ ਫੈਸਲਾ ਕੀਤਾ ਮੈਨੂੰ ਮਨਜ਼ੂਰ ਆ।
ਚਲੋ ਕੋਈ ਠੀਕ ਹੈ, ਠੀਕ, ਚਲੋ।
ਹਾਂ, ਠੀਕ। ਝਾਈ ਜੀ, ਚੁੱਪ ਕੀਤੇ ਰਹੋ, ਐਵੇਂ ਨਾ ਬਹੁਤਾ ਬੋਲਿਆ ਕਰੋ। ਇਸ ਤਰ੍ਹਾਂ ਇੱਜ਼ਤ ਘਟਦੀ, ਭੁੱਖਿਆਂ ਲੱਗੀਦਾ ਕਿ ਮੰਗ ਪਾਉਂਦੇ ਹਰ ਚੀਜ਼ ਦੀ, ਇਹ ਵੀ ਦਿਓ, ਉਹ ਵੀ ਦਿਓ।
ਤੂੰ ਚੁੱਪ ਕਰਕੇ ਤੇ ਬੈਠੀ ਰਹਿ।
ਤੁਸੀਂ ਇੰਝ ਹੀ ਚਲਾਈ ਜਾਣੀ ਆਪਣੀ, ਹਟਣਾ ਨਹੀਂ ਤੁਸੀਂ ਆਪਣੀ।
ਬਸ। ਨਹੀਂ।
ਬੜੀਆਂ ਸਲਾਹਾਂ ਸਲੂਹਾਂ ਪਈਆਂ ਹੁੰਦੀਆਂ ਨੇ ਮਾਵਾਂ ਧੀਆਂ ਦੀਆਂ।
ਭਾਬੀ ਮੇਰੀ ਆ ਗਈ ਹੈ।
ਵਧਾਈਆਂ ਜੇ ਬਹੁਤ
ਬਹੁਤ ਬਹੁਤ ਵਧਾਈਆਂ, ਬਹੁਤ।
ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ।
ਤੁਹਾਨੂੰ ਵੀ ਝਾਈ ਜੀ ਬੜੀਆਂ ਵਧਾਈਆਂ ਜੀ।
ਹਾਂ, ਆ ਧੀਏ, ਮੈਨੂੰ ਦੱਸ ਤੇ ਦੇਣਾ ਸੀ ਕਿ ਮੈਂ ਆ ਲੱਗੀ ਆ।
ਲੈ, ਜਿਹੜਾ ਅਚਾਨਕ ਆਣੇ ਚ ਮਜ਼ਾ ਉਹ ਕਿੱਥੇ?
ਅੱਛਾ।
ਆਹੋ।
ਬਹਿ ਜਾ ਫਿਰ।
ਇਹ ਕੁੰਡੀ ਨਾਲ ਹੀ ਹਰ ਥਾਂ ਤੇ ਟਿਕੀ ਹੁੰਦੀ ਹੈ ਨਾ।
ਆ ਤੇ ਕੀ ਕਰਾਂ ਫਿਰ ਹੁਣ, ਭੈਣ, ਇਹਦੇ ਬਿਨਾਂ ਮੇਰੇ ਕੋਲ ਤੁਰਿਆ ਨਹੀਂ ਨਾ ਜਾਂਦਾ।
ਠੀਕ ਹੋ ਤੁਸੀਂ? ਠੀਕ ਹੋ?
ਪਤਾ ਲੱਗ ਗਿਆ?
ਹਾਂ।
ਤੁਹਾਨੂੰ ਪਤਾ ਲੱਗ ਗਿਆ ਗੋਲਡੀ ਦਾ?
ਲੈ, ਤੁਸੀਂ ਨਹੀਂ ਦੱਸਿਆ ਤਾਂ ਸਾਨੂੰ ਪਤਾ ਨਹੀਂ ਲੱਗਣਾ।
ਨਹੀਂ, ਕਿਉਂ ਨਹੀਂ ਪਤਾ ਲੱਗਣਾ? ਤੇ ਦੱਸਣਾ ਹੀ ਸੀ, ਪਹਿਲਾਂ ਹੀ ਦੱਸਣਾ ਸੀ।
ਬੜੀਆਂ ਵਧਾਈਆਂ ਜੀ।
ਹਾਂ, ਤੁਹਾਨੂੰ ਵਧਾਈਆਂ ਬਹੁਤ।
ਪਰਮਾਤਮਾ ਖੁਸ਼ੀਆਂ ਵਾਲਾ ਵੇਲਾ ਲਿਆਇਆ, ਸ਼ੁਕਰ ਹੈ ਜੀ।
ਮੇਰਾ ਵੀਰਾ ਠੀਕ ਹੈ?
ਸਤਿ ਸ਼੍ਰੀ ਅਕਾਲ ਮੰਜੂ, ਕੀ ਹਾਲ ਨੇ?
ਬਹੁਤ ਵਧੀਆ।
ਵਧਾਈਆਂ ਮੰਜੂ, ਬਹੁਤ ਬਹੁਤ।
ਤੁਹਾਨੂੰ, ਮਾਮੀ ਨੂੰ ਵੀ ਪਹਿਲਾਂ ਜੀ। ਫੜੋ ਪਾਣੀ ਫੜੋ।
ਚਾਚੀ ਨੂੰ ਵੀ ਨਾਲ ਹੀ।
ਜ਼ਰੂਰ ਜ਼ਰੂਰ। ਹੋਰ ਸੁਣਾਓ, ਠੀਕ?
ਹਾਂ, ਸਭ ਠੀਕ ਹੈ, ਤੂੰ ਸੁਣਾ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ। ਤੁਸੀਂ ਸੁਣਾਓ?
ਸਭ ਵਧੀਆ, ਤੁਸੀਂ ਸੁਣਾਓ?
ਭਾਜੀ ਠੀਕ ਹੈ?
ਹਾਂ, ਸਭ ਠੀਕ, ਸ਼ੁਕਰ ਹੈ।
ਤੇ ਇਕੱਲੇ ਆਏ ਹੋ ਭਾਬੀ, ਵੀਰਾ ਕਿਉਂ ਨਹੀਂ ਆਇਆ ਨਾਲ?
ਉਹ ਥੋੜੇ ਜਿਹੇ ਕੰਮ ਚਲੇ ਗਏ ਸਨ ਤੇ ਮੈਂ ਕਿਹਾ ਨਾਲ ਹੁਣ ਝਾਈ ਜੀ ਨੂੰ ਲੈ ਆਵਾਂ, ਤੇ ਕਹਿੰਦੇ ਸਨ ਤੂੰ ਚਲੀ ਜੇ ਤੇ ਨਾਲ ਝਾਈ ਜੀ ਨੂੰ ਲੈ ਆਈ। ਤੇ ਮੈਂ ਕਿਹਾ ਨਾਲ ਝਾਈ ਜੀ ਨੂੰ ਲੈਣੀ ਚਾਹੀਦਾ, ਜੀ ਨਹੀਂ ਕਰਨਾ ਘਰ ਆਉਣ ਨੂੰ, ਧੀ ਕੋਲ ਬੈਠੇ ਨੇ।
ਆਏ ਹਾਏ, ਇਹ ਤੇ ਮੇਰੀ ਰੀਝਾਂ ਹੀ ਨਹੀਂ ਪੂਰੀਆਂ ਹੋਈਆਂ।
ਝਾਈ ਜੀ, ਰੀਝਾਂ ਤੇ ਹੁਣ ਸ਼ੁਰੂ ਹੋਣੀਆਂ ਨੇ, ਪੂਰੀਆਂ ਕਿੱਥੇ ਹੋਣ ਲੱਗੀਆਂ ਨੇ ਜੇ ਹੁਣੇ ਹੀ।
ਹਾਂ। ਹਾਂ।
ਜਦੋਂ ਕਹਿੰਦੇ ਨੇ ਨਾ, ਵੈਸੇ ਵੀ ਭੈਣ ਜੀ, ਕਹਿੰਦੇ ਨੇ ਨਾ, ਘਰ 'ਚ ਵਿਆਹ ਰੱਖਿਆ ਜਾਏ ਨਾ ਤੇ ਦਿਨ ਰਾਤ ਇੱਕ ਬਰਾਬਰ ਹੋ ਜਾਂਦਾ ਤੇ ਕੰਮ ਕੋਈ ਨਹੀਂ ਨਿਬੜਦਾ।
ਹੋਰ।
ਨਿਬੜਦਾ ਪਿਆ ਕੰਮ ਕਿ ਨਹੀਂ?
ਜੀ ਨਾ, ਬਿਲਕੁਲ ਨਹੀਂ। ਤੇ ਲੈਣਾ ਹੀ ਸਗੋਂ ਭਾਜੀ ਨੂੰ ਨਾਲ।
ਕੋਈ ਗੱਲ ਨਹੀਂ, ਹੁਣ ਇੱਥੇ ਹੀ ਰਹਿਣਾ ਆਪਾਂ ਵੀ।
ਨਹੀਂ ਨਹੀਂ, ਜ਼ਰੂਰ ਜ਼ਰੂਰ।
ਅਗਲੇ ਨੇ ਭਾਵੇਂ ਕਹਿਣਾ ਨਾ ਹੋਵੇ, ਅਸੀਂ ਤਾਂ ਅੱਗੇ ਨਾਲ ਹੀ ਕਹੀ ਜਾਂਦੇ।
ਨਹੀਂ। ਤੁਹਾਡਾ ਆਪਣਾ ਘਰ, ਆਪਣਿਆਂ ਨੂੰ ਥੋੜੀ ਕਹੀਦਾ ਹੁੰਦਾ ਵਾ। ਤੁਹਾਨੂੰ ਕਹਿਣ ਦੀ ਲੋੜ ਹੈ? ਆਪਣਿਆਂ ਨੂੰ ਤੇ ਚਾਅ ਹੀ ਬੜੇ ਹੁੰਦੇ। ਨਾਲੇ ਮਾਮੀ, ਮਾਮੀ ਦਾ ਤੇ ਰੁਤਬਾ ਹੀ ਹੈ। ਹੋਰ ਮਾਮੀ ਦੀ ਤੇ ਹੁਣ ਅੱਡੀ ਨਹੀਂ ਜ਼ਮੀਨ ਤੇ ਲੱਗਣੀ।
ਇਹ ਤੇ ਗੱਲ ਹੈ ਹੀ ਹੈ। ਨਾਲ ਹੀ ਨਾਨੀ ਦੀ ਵੀ, ਨਾਨੀ ਦੀ ਤੇ ਅੱਡੀ ਹੁਣ ਟੱਪ ਟੱਪ ਜਾਓ।
ਟੱਪ ਟੱਪ ਆ, ਨਾਨੀ ਨੇ ਵੈਸੇ ਆਪ ਟੱਪ ਟੱਪ ਕਰਨ ਡਈ ਹੈ। ਤੁਸੀਂ ਆਪਣਾ ਦੱਸੋ ਬਸ।
ਆਪਾਂ ਪੂਰੇ ਫੁੱਲ ਤਿਆਰ ਜੀ।
ਤਿਆਰੀ ਪੂਰੀ ਰੱਖੋ।
ਪੂਰੀ।
ਕੋਈ ਦੋਤਰੇ
ਚਾਚੀ ਵੀ ਰੱਖੇ ਨਾ, ਇਹ ਨਾ ਹੋਵੇ ਸਾਰੀ ਤਿਆਰੀ ਮਾਮੀ ਕਰਦੀ ਰਹਿ ਜੇ।
ਚਾਚੀ ਦੀ ਤੇ ਗੱਲ ਹੀ ਛੱਡੋ, ਚਾਚੀ ਤੇ ਹੈ ਹੀ ਮਾਂ ਵਾ, ਮਾਵਾਂ ਨੂੰ ਤੇ ਸ਼ੌਂਕ ਹੀ ਬੜਾ। ਚਾਚੀ ਥੋੜੀ ਬਣਨਾ ਵਾ।
ਮੈਂ ਕਹਿੰਦੀ ਆ ਮੰਜੂ, ਸ਼ੁਕਰ ਹੈ।
ਬਸ ਪਰਮਾਤਮਾ ਦਾ।
ਬਸ ਖੁਸ਼ੀਆਂ ਵਾਲਾ ਦਿਨ ਆਇਆ ਤੇ ਸਾਰੇ ਰਲ ਕੇ ਨੱਚੀਏ ਟੱਪੀਏ।
ਬਸ, ਬਸ, ਕੁੜੀ ਵੀ ਬਹੁਤ ਵਧੀਆ ਵਾ।
ਅੱਛਾ।
ਹਾਂ, ਕੁੜੀ ਬਹੁਤ ਘਰੇਲੂ ਹੈ ਨਾਲੇ।
ਗੋਲਡੀ ਨਾਲ ਮੇਲ ਖਾਂਦੀ ਹੈ ਨਾ?
ਪੂਰਾ ਪੂਰਾ ਮੇਲ ਖਾਂਦੀ।
ਅੱਛਾ।
ਸੋਹਣੀ ਭਾਬੀ, ਬਹੁਤ।
ਬਸ ਫਿਰ ਤੇ ਵਧੀਆ।
ਪੂਰਾ ਮੇਲ ਖਾਂਦੀ ਜੀ।
ਸ਼ੁਕਰ ਹੈ।
ਨਾਲੇ ਵੇਖੋ, ਕੀ ਲੈਣਾ ਦੁਨੀਆਦਾਰੀ ਤੋਂ? ਦੁਨੀਆ ਝਾਈ ਜਿਸ ਕੋਲ ਲੱਗੀ ਹੋਈ ਹੀ ਕਹਿਣ ਕਿ ਤੁਸੀਂ ਚੁੰਨੀ, ਮੈਂ ਚਲੋ ਤੁਹਾਡੇ ਨਾਲ ਮੇਰੇ ਮੂੰਹੋਂ ਗੱਲ ਨਿਕਲ ਹੀ ਗਈ ਹੈ।
ਓਹੋ, ਤਾਂ ਮੈਂ ਕਿਹੜਾ ਬਾਹਰ ਦੀ ਆ।
ਨਹੀਂ ਨਹੀਂ, ਤੁਸੀਂ ਤੇ ਆਪਣੇ ਤੇ ਮੈਂ ਸੋ ਉਹਨਾਂ ਕੁੜੀ ਵਾਲਿਆਂ ਨੇ ਕਹਿਤਾ, ਮੈਂ ਕਿਹਾ ਦੋ ਚਾਰ ਬੰਦੇ ਅਸੀਂ ਆਪਣੇ ਘਰ ਦੇ ਆਵਾਂਗੇ, ਚੁੰਨੀ ਚੜਾ ਕੇ ਲੈ ਜਾਵਾਂਗੇ ਕੁੜੀ ਨੂੰ।
ਚੁੰਨੀ ਚੜਾਵਾ ਕਰਨਾ?
ਹੋਰ।
ਅੱਛਾ, ਚਲੋ ਕੋਈ ਗੱਲ ਨਹੀਂ।
ਵਧੀਆ।
ਅੱਜ ਕੱਲ ਤੇ ਵੈਸੇ ਵੀ ਰਿਵਾਜ ਹੋ ਗਿਆ, ਚੁੰਨੀ ਚੜਾਵਾ, ਕੁੜੀ ਲੈ ਆਓ ਤੇ ਬਾਅਦ ਵਿੱਚ ਪਾਰਟੀ ਸ਼ਾਰਟੀ ਕਰ ਲਓ ਆਪਣੇ ਘਰ 'ਚ।
ਉਹ ਤੇ ਚਲੋ ਬਾਅਦ ਦੀਆਂ ਗੱਲਾਂ ਨਾ, ਵੇਖੋ।
ਬਿਲਕੁਲ।
ਨਾਨਕੇ ਦਾਦਕੇ ਜਾਵਾਂਗੇ, ਦੇਖੋ ਵੀ ਮਾਮੀ ਨੂੰ ਇੰਨਾ ਚਾਅ ਹੋਣਾ ਤੇ ਮਾਮੀ ਨੂੰ ਅਸੀਂ ਵੈਸੇ ਟੱਪ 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 ਨਚਾ ਦੇਣਾ ਵਾ।
ਬਸ ਜੀ, ਬਸ।
ਤੇ ਨਾਨੀ ਵੈਸੇ ਉਹ ਬਹਾਦਰ ਹੈ।
ਮੰਜੂ, ਗੱਲਾਂ ਬਾਤਾਂ 'ਚ ਤੂੰ ਬੜੀ ਤੇਜ਼ ਹੈ। ਹੈਂ? ਮਾਮੀ ਐਡੀ ਦੂਰੋਂ ਚੱਲ ਕੇ ਆਈ ਹੈ, ਉਹਨੂੰ ਚਾਹ ਤੇ ਪਿਆ।
ਮਾਮੀ ਨੂੰ ਠੰਡਾ ਪਿਲਾਣੀ, ਚਾਹ ਨਾਲ ਸਾਰਨਾ ਵਾ, ਠੰਡੇ ਪਿਲਾਣੇ, ਖੁਸ਼ੀ ਵਾਲਾ ਟਾਈਮ ਹੈ, ਠੰਡੇ ਠੰਡੇ ਰਵਾਂਗੇ।
ਬਹਿ ਜਾ, ਬਹਿ ਜਾ, ਠਹਿਰ ਕੇ ਪੀਨੇ ਆ।
ਉਹ ਨਹੀਂ, ਕੋਈ ਗੱਲ ਨਹੀਂ, ਕੋਈ ਮੈਂ ਲੈ ਕੇ ਆਨੀ, ਲੈ ਕੇ ਆਨੀ।
ਖੇਚਲਾਂ, ਤੁਸੀਂ ਖੇਚਲਾਂ ਜੀ ਪੈ ਗਿਆ। ਹੋਰ ਭੈਣ ਜੀ, ਤੁਹਾਡੀਆਂ ਹੁੰਦੀਆਂ ਪਈਆਂ ਨੇ ਸਾਰੀਆਂ ਤਿਆਰੀਆਂ?
ਸਾਰੀਆਂ ਬੈਠੀਆਂ ਮਾਮੀਆਂ ਕਰਨ ਵਾਲੀਆਂ, ਮੈਂ ਕਾਹਦੀਆਂ ਕਰਨੀਆਂ। ਭਾਬੀ ਬੈਠੋ ਤੁਸੀਂ, ਮੈਂ ਜਰਾ ਦੇਖਾਂ ਨਾਸ਼ਤੇ ਪਾਣੀ ਦਾ। ਮੰਜੂ ਗਈ ਹੈ ਰਸੋਈ 'ਚ, ਤੇ ਮੈਂ ਦੇਖਾਂ ਜਰਾ।
ਨੀ ਤੂੰ ਕਿੱਧਰ ਆ ਗਈ ਹੈ? ਹੈਂ?
ਝਾਈ ਜੀ।
ਹਾਂ।
ਐਡੀ ਖੁਸ਼ੀ ਦੀ ਗੱਲ, ਉਹਨਾਂ ਦੇ ਘਰ 'ਚ ਖੁਸ਼ੀ ਆਈ, ਗੋਲਡੀ ਵਾਸਤੇ ਐਡੀ ਵੱਡੀ ਖੁਸ਼ੀ ਦੀ ਗੱਲ ਹੈ, ਤੇ ਵਧਾਈ ਦੇਣ ਮੈਂ ਕਿਹਾ ਬੱਚੇ ਨੂੰ ਪਿਆਰ ਦੇ ਕੇ ਆਈਏ।
ਅੱਛਾ, ਤੂੰ ਇਹਦਾ ਮਤਲਬ ਪਿਆਰ ਦੇਣ ਵਾਸਤੇ ਆਈ ਹੈ।
ਗੋਲਡੀ ਨੂੰ ਪਿਆਰ ਦੇਣਾ ਤੇ ਸਾਡਾ ਫਰਜ਼ ਬਣਦਾ ਹੈ ਨਾ।
ਉਹ ਤੇ ਧੀਏ ਠੀਕ ਗੱਲ ਤੇਰੀ ਗੱਲ। ਆ ਜਿਹੜੀ ਮੰਜੂ ਹੈਗੀ ਨਾ ਮੰਜੂ, ਇਹ ਸਾਰੇ ਫੈਸਲੇ ਨਾ ਇਹਨੇ ਆਪੇ ਹੀ ਲੈ ਲਏ। ਹੈਂ, ਇਹਨੇ ਕਿਸੇ ਨੂੰ ਪੁੱਛਿਆ ਹੀ ਨਹੀਂ। ਇੱਥੇ ਹੋਣਾ ਕੰਮ ਚੁੰਨੀ ਚੜਾਵੇ ਦਾ।
ਅੱਛਾ।
ਹਾਂ, ਚੁੰਨੀ ਚੜਾਵੇ ਇੱਥੇ ਕੰਮ ਹੋਣਾ, ਹੋਰ ਇੱਥੇ ਕੁਛ ਨਹੀਂ ਹੈਗਾ। ਜੇ ਤੂੰ ਕਵੇਂ ਨਾ ਖਾਣ ਪੀਣ ਨੂੰ, ਮੈਂ ਦੱਸਾਂ, ਤੇ ਖਾਣ ਪੀਣ ਨੂੰ ਕੁਛ ਨਹੀਂ। ਤੂੰ ਉੱਥੇ ਖਾ ਲੇਂਗੀ, ਰਸਗੁੱਲੇ ਖਾ ਲੇਂਗੀ, ਹੋਰ ਕੁਛ ਨਹੀਂ ਹੋਗਾ, ਮੈਂ ਦੱਸਾਂ। ਤੇ ਇੰਨਾ ਬਿਹਤਰ ਤੂੰ ਆਪਣੇ ਘਰ ਹੀ ਬਹਿ ਕੇ ਨਾ ਸਗੋਂ ਖਾ ਲੈ, ਉਹ ਵਧੀਆ ਹੀ ਸਗੋਂ।
ਝਾਈ ਜੀ, ਆਹ ਕਿੱਦਾਂ ਦੀ ਗੱਲ ਕਰਦੇ?
ਹੋਰ ਕੀ ਹੈ?
ਫਿਰ ਕੀ ਹੋ ਗਿਆ ਝਾਈ ਜੀ, ਚੁੰਨੀ ਚੜਾਵਾ ਤੇ ਚੰਗਾ ਸਮਾਂ ਦੀ ਝਾਈ ਜੀ। ਅੱਜ ਕੱਲ੍ਹ ਲੋਕੀ ਖਾ ਵੀ ਜਾਂਦੇ ਜੇ ਤੇ ਗੱਲਾਂ ਵੀ ਕਰ ਜਾਂਦੇ ਜੇ। ਮੈਂ ਕਹਿੰਦੀ ਹਾਂ ਸਮਾਂ ਦੀ ਵਧੀਆ ਜੇ, ਜੇ ਦੀ ਭੈਣ ਜੀ ਹੋਰਾਂ ਨੇ ਆਹ ਫੈਸਲਾ ਲਿਆ ਨਾ, ਤੇ ਮੈਂ ਕਹਿੰਦੀ ਹਾਂ ਵਧੀਆ ਲਿਆ ਨੇ ਸਮਾਂ ਦੀ।
ਪਰ ਮੈਨੂੰ ਨਹੀਂ ਉਹ ਫੈਸਲਾ ਹੈ ਪਸੰਦ। ਮੈਂ ਦੱਸਾਂ, ਮੇਰਾ ਇੱਕੋ ਇੱਕ ਮੇਰਾ ਦੋਹਤਾ ਹੈ। ਮੈਂ ਦੱਸਾਂ, ਮੈਨੂੰ ਤੇ ਇੰਨੀਆਂ ਕੁ ਰੀਝਾਂ ਨੇ, ਇੰਨੀਆਂ ਕੁ ਰੀਝਾਂ ਨੇ ਕਿ ਮੈਂ ਤੈਨੂੰ ਦੱਸ ਹੀ ਨਹੀਂ ਸਕਦੀ। ਮੇਰਾ ਤੇ ਜੀ ਨਹੀਂ ਕਰਦਾ ਹੁਣ ਇੱਥੋਂ ਜਾਣ ਤੇ।
ਚਲੋ ਰੀਝਾਂ 'ਚ ਮੇਰੀ ਗੱਲ ਦੱਸੋ, ਉਹ ਕੜੇ ਪਾਤੇ ਸੱਜੇ?
ਓਹੋ, ਕੜੇ ਤੇ ਪਾ ਕੇ ਮੈਂ ਧੀਏ, ਮੈਂ ਤੇ ਪਛਤਾਣ ਡਈ ਹਾਂ।
ਉਹ ਕਿਉਂ?
ਆਏ ਹਾਏ, ਮੈਂ ਕਾਹਨੂੰ ਇਹਨੂੰ ਕੜੇ ਪਾਏ? ਮੈਨੂੰ ਪਤਾ ਹੁੰਦਾ ਨਾ ਜੇ ਇਹਨਾਂ ਨੇ ਚੁੰਨੀ ਚੜਾਵਾ ਕਰਨਾ, ਤੇ ਮੈਂ ਨਹੀਂ ਸੀ ਉਹ ਪਾਣੇ ਕੜੇ ਹੋ ਜੇ।
ਫਿਰ ਕੀ ਹੋ ਗਿਆ ਝਾਈ ਜੀ?
ਨਹੀਂ, ਜੇ ਤੇ ਲਾਂਦੇ ਕੁੜੀ ਵਾਲੇ ਲੱਖਾਂ ਰੁਪਈਏ, ਮੈਂ ਦੱਸਾਂ, ਤੇ ਫਿਰ ਤੇ ਮੈਨੂੰ ਵੀ ਰੀਝ ਆ ਗਈ ਸੀ ਵੀ ਚੱਲ ਇਹਨਾਂ ਨੇ ਲੱਖਾਂ ਰੁਪਈਏ ਲਾਏ ਨੇ, ਹੈਂ, ਤੇ ਸਾਰੇ ਜਣੇ ਵਹਿੰਦੇ ਕਿ ਮੈਂ ਕੁੜੀ ਨੂੰ ਕੜੇ ਪਾਏ। ਉਹ ਹੁਣ ਤੇ ਮੈਂ ਕੜੇ ਪਾ ਕੇ ਵੀ ਨਾ, ਹੁਣ ਤੇ ਮੈਂ ਇੰਨਾ ਪਛਤਾਣ ਡਈ ਹਾਂ, ਕੋਈ ਪੁੱਛ ਹੀ ਨਾ, ਮੈਂ ਦੱਸਾਂ।
ਝਾਈ ਜੀ, ਇਹ ਕਿਸ ਤਰ੍ਹਾਂ ਦੀ ਗੱਲ ਹੋਈ? ਤੁਸੀਂ ਕੜੇ ਪਾ ਕੇ ਤੁਸੀਂ ਲੋਕ ਦਿਖਾਵਾ ਕਰਨਾ ਸੀਗਾ ਕਿ ਮੈਂ ਲੋਕ ਦਿਖਾਵਾ ਪਈ ਕਰਨੀ ਆ? ਇਹ ਤੇ ਦਿਲ ਦੀ ਖੁਸ਼ੀ ਹੁੰਦੀ ਹੈ, ਅਸੀਂ ਆਪਣੇ ਬੱਚੇ ਨੂੰ ਪਾ ਰਹੇ ਹਾਂ।
ਉਹ ਧੀਏ, ਤੈਨੂੰ ਕੀ ਕਵਾਂ ਮੈਂ ਦੱਸਾਂ, ਜੇ ਮੈਂ ਕੜੇ ਪਾਏ ਸੀ ਤੇ ਮੈਨੂੰ ਵੀ ਹੁੰਦਾ ਕਿ ਮੈਂ ਇਹਨੂੰ ਕੜੇ ਪਾਏ ਨੇ, ਲੋਕੀ ਵਹਿੰਦੇ ਤੇ ਮੇਰੀ ਪਤਾ ਕਿੰਨੀ ਬੱਲੇ ਬੱਲੇ ਹੋਣੀ ਸੀ। ਤੇ ਹੁਣ ਕੀ ਆ, ਅੰਦਰ ਵੜ ਕੇ ਮੈਂ ਇਹਨੂੰ ਪਾ ਤੇ, ਹੁਣ ਕਿਸੇ ਨੂੰ ਕੀ ਪਤਾ ਕਿ ਮੈਂ ਕੀ ਪਾਇਆ ਤੇ ਕੀ ਨਹੀਂ ਪਾਇਆ।
ਝਾਈ ਜੀ, ਬਸ ਆਹੀ ਸੋਚ ਨਾ ਕਿੱਥੇ ਨਾ ਕਿੱਥੇ ਆ ਕੇ ਨਾ ਸਾਰੇ ਪਰਿਵਾਰਾਂ ਵਿੱਚ ਕੰਮ ਖਰਾਬ ਕਰ ਜਾਂਦੀ ਜੇ।
ਇਹ ਨਹੀਂ, ਬਿਲਕੁਲ ਤੁਸੀਂ ਇਸ ਤਰ੍ਹਾਂ ਦੀ ਗੱਲ ਨਾ ਸੋਚੋ। ਅਸੀਂ ਤੇ ਆਪਣੀ ਨੂੰਹ ਧੀ ਨੂੰ ਪਾਏ ਨੇ ਤੇ ਉਹ ਹੰਡਾਏਗੀ, ਉਹ ਸਭ ਤੋਂ ਵਧੀਆ ਚੰਗੀ ਲੱਗੇਗੀ। ਇਸ ਲੋਕ ਫਿਰ ਤੁਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਪਾਉਂਦੇ ਪਏ ਆ, ਆਪਣੀ ਖੁਸ਼ੀ ਤੋਂ ਤੇ ਨਹੀਂ ਨਾ ਪਾ ਰਹੇ।
ਆਏ ਹਾਏ ਧੀਏ, ਮੈਂ ਥੋੜੀ ਕਹਿੰਦੀ ਕਿ ਖੁਸ਼ੀ ਨੂੰ ਨਹੀਂ ਪਾਈ, ਪਰ ਇਹ ਹੁੰਦਾ ਹੈ, ਜਿਹੜਾ ਨਾਨੀ ਦੀ ਜਿਹੜੀ ਥੋੜੀ ਬਾਹਰ ਸੋਭਾ ਹੋ ਜਾਣੀ ਸੀ।
ਨਾਨੀ ਦੀ ਸੋਭਾ ਹੀ ਸੋਭਾ, ਬਸ ਨਾਨੀ ਖੁਸ਼ ਰਵੇ, ਹੱਸਦੀ ਰਵੇ, ਪਹਿਲਾਂ ਪਾਵੇ ਤੇ ਇੰਨਾ ਹੀ ਬੜਾ, ਬਸ ਤੁਸੀਂ ਖੁਸ਼ ਰਹੋ। ਅੱਛਾ, ਹੁਣ ਜਾਣ ਦਾ ਕੀ ਪ੍ਰੋਗਰਾਮ ਜੀ?
ਮੈਂ ਨਹੀਂ ਅਜੇ ਜਾਣਾ।
ਕਿਉਂ, ਕੀ ਗੱਲ ਹੋ ਗਈ?
ਮੈਂ ਤੇ ਇਹਨਾਂ ਨੇ ਖਰਚਾ ਪਿੱਛੋਂ ਮੇਰਾ ਬੜਾ ਕਰਨਾ ਹੀ ਇਹਨਾਂ ਨੇ, ਮੈਂ ਦੱਸਾਂ, ਤੇ ਮੈਂ ਇਹਨਾਂ ਦਾ ਖਰਚਾ ਬਚਾਉਣਾ।
ਹੋਏ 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 ਹੋਏ, ਝਾਈ ਜੀ, ਤੁਹਾਡੀ ਸੂਈ ਨਾ ਬਸ ਹੁਣ ਇੱਥੇ ਆ ਕੇ ਅਟਕ ਗਈ ਹੈ। ਤੇ ਕਰਨ ਦਿਓ ਖਰਚਾ ਉਹਨਾਂ ਨੂੰ, ਚੰਗੇ ਸਮੇਂ ਦੀ ਕਰਮਾਂ ਵਾਲਾ ਦਿਨ ਆਇਆ। ਪੈਸਾ ਕਾਹਦੇ ਵਾਸਤੇ ਹੁੰਦਾ ਹੈ? ਖਰਚਾ ਕਰਨ ਵਾਸਤੇ ਹੁੰਦਾ, ਕਰਨ ਦਿਓ ਉਹਨਾਂ ਨੂੰ।
ਲੈ, ਉਹਨਾਂ ਨੇ ਚੁੰਨੀ ਚੜਾਵਾ ਕਰਨਾ ਤੇ ਆਪਾਂ ਐਵੇਂ ਖਰਚਾ ਕਰੀ ਜਾਈਏ?
ਤੇ ਝਾਈ ਜੀ, ਧੀਆਂ ਵਾਲਿਆਂ ਨੂੰ ਬੜਾ ਕੁਝ ਵੇਖਣਾ ਹੁੰਦਾ ਵਿਚਾਰਿਆਂ ਨੇ। ਉਹਨਾਂ ਮੁੰਡੇ ਵਾਲੇ ਤੇ ਥੋੜਾ ਜਿਹਾ ਕਰਕੇ ਕੰਮ ਨਿਬੇੜ ਲੈਂਦੇ ਨੇ, ਕੁੜੀ ਵਾਲੇ ਵੇਖੋ, ਉਹਨਾਂ ਵਿਚਾਰਿਆਂ ਨੇ ਸਾਰਾ ਕੁਝ ਆਪਣੇ ਆਪ ਨੂੰ ਢੱਕਣਾ ਹੈ। ਤੇ ਫਿਰ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੀ ਹਾਂ ਨਾਲ ਹਾਂ ਮਿਲਾਈਏ। ਐਦਾਂ ਕਿਉਂ ਸੋਚਦੇ ਪਏ ਹੋ ਤੁਸੀਂ?
ਨਹੀਂ ਧੀਏ, ਮੈਂ ਤੇ ਉਹਨਾਂ ਦਾ ਖਰਚਾ ਬਚਾਉਣ ਡਈ ਓ, ਮੈਂ ਦੱਸਾਂ, ਇਹ ਹੁਣ ਤੂੰ ਆਪੇ ਹੀ ਸੋਚ ਲੈ।
ਤੇ ਹੁਣ ਚੱਲੋ ਘਰ ਤੁਸੀਂ, ਫੇਰ ਆ ਜਾਇਓ।
ਮੈਂ ਨਹੀਂ ਜਾਣਾ, ਮੈਂ ਨਹੀਂ ਹਜੇ ਜਾਣਾ, ਮੈਂ ਹਜੇ 4 ਦਿਨ ਰਹਿਣਾ ਹੀ।
ਹਾਏ ਰੱਬਾ।
ਮੈਂ ਚੱਲੀ ਹਾਂ।
ਝਾਈ ਜੀ ਤੇ ਬਸ ਉਹਨੇ ਇੱਕ ਜਿੱਦ ਫੜ ਕੇ ਬਹਿ ਗਏ ਤੇ ਮੈਨੂੰ ਜਿੱਥੋਂ ਤੱਕ ਉਮੀਦ ਹੈ ਹੁਣ ਇਹਨਾਂ ਨੇ ਇੱਥੋਂ ਹਿਲਣਾ ਵੀ ਨਹੀਂਗਾ। ਤੇ ਹੁਣ ਤੇ ਭੈਣ ਜੀ ਨੂੰ ਤੇ ਮੰਜੂ ਨੂੰ ਤੇ ਨਾ ਝਾਈ ਜੀ ਨੇ ਪੂਰੀ ਰੇਲ ਬਣਾਣੀ ਹੈ ਇਹਨਾਂ ਦੀ ਤੇ ਪੂਰੀਆਂ ਇਹਨਾਂ ਨੂੰ ਨਸੀਹਤਾਂ ਦੇਣੀਆਂ ਨੇ ਤੇ ਪੜ੍ਹਨੇ ਪਾਣਗੇ ਪੂਰੇ। ਵਿਚਾਰੀਆਂ ਹੁਣ ਝੇਲਣਗੀਆਂ। ਇਹ ਤਾਂ ਹੀ ਤੇ ਕਹਿੰਦੇ ਨੇ ਬਜ਼ੁਰਗਾਂ ਦੀ ਨਾ ਸੋਚ ਕਿੱਥੇ ਨਾ ਕਿੱਥੇ ਆ ਕੇ ਨਾ ਉਹੀ ਬਣ ਜਾਂਦੀ ਪੁਰਾਣੇ ਵਾਲੀ। ਪਰ ਇਹ ਨਹੀਂ ਸੋਚਦੇ ਧੀਆਂ ਵਾਲੇ ਕਿੰਨਾ ਔਖਾ ਹੋ ਕੇ ਸਾਰਾ ਕੰਮ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਵਿਚਾਰਿਆਂ ਨੂੰ ਐਂਡ ਤੱਕ ਫਿਕਰ ਲੱਗਾ ਹੁੰਦਾ, ਆਹ ਵੀ ਚੀਜ਼ ਨਾ ਰਹਿ ਜੇ, ਆਹ ਵੀ ਚੀਜ਼ ਨਾ ਰਹਿ ਜੇ ਤੇ ਆਹ ਵੀ ਚੀਜ਼ ਨਾ ਰਹਿ ਜੇ। ਤੇ ਕਰਨ ਵਾਲੇ ਗੱਲਾਂ ਕਰਕੇ ਜਾਂਦੇ ਬਣਦੇ ਨੇ। ਬਸ ਆਪਣੇ ਚਾਵਾਂ ਦੇ ਪਿੱਛੇ ਨਾ ਭਾਵੇਂ ਦੂਜੇ ਮਾਪਿਓ ਦੀ ਨਿਲਾਮੀ ਲੱਗ ਜੇ ਕੁੜੀ ਵਾਲਿਆਂ ਵਿਚਾਰਿਆਂ ਦੀ। ਆਹ ਮਿਲਣੀਆਂ ਦੇ ਕੱਪੜੇ ਆ ਜਾਣ, ਆਹ ਕੰਬਲ ਆ ਜਾਣ, ਆਹ ਸੂਟ ਆ ਜਾਣ, ਕੜੇ ਪਾਣੇ ਨੇ, ਸੋਨਾ ਪਾਣਾ ਹੈ, 10 ਬੰਦੇ 'ਚ ਖਲੋ ਕੇ ਪਾਈਏ, ਲੋਕੀ ਵੇਖਣ। ਤੇ ਧੀਆਂ ਵਾਲਿਆਂ ਦੀ ਚੀਜ਼ਾਂ ਵਿਚਾਰਿਆਂ ਦੇ ਅੰਦਰ ਰੱਖੋ, ਬਾਅਦ ਵਿੱਚ ਕੱਢ ਲਾਂਗੇ। ਇਹੀ ਸੋਚ ਆ ਕੇ ਨਾ ਇੱਥੇ ਇਹਨਾਂ ਦੀ ਹੋ ਜਾਂਦੀ ਹੈ। ਇਹ ਗੱਲ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਸਭ ਨੂੰ ਸਾਨੂੰ ਸਮਝਣਾ ਚਾਹੀਦਾ, ਸਾਰੇ ਇੱਕੋ ਜਿਹੇ ਹੁੰਦੇ ਨੇ। ਅਸੀਂ ਵੀ ਧੀਆਂ ਜੰਮੀਆਂ ਹੋਈਆਂ ਨੇ, ਜ਼ਰੂਰ ਥੋੜ੍ਹਾ ਉਹਨਾਂ ਦੀ ਧੀ ਹੈ, ਯਾਨੀ ਕਿ ਉਹਨਾਂ ਦੀ ਧੀ ਧੀ ਹੈ, ਅਸੀਂ ਨੂੰਹ ਹੀ ਲਿਆਣੀ ਹੈ। ਨਹੀਂ, ਸਭ ਨੂੰ ਇੱਕੋ ਜਿਹਾ ਚੱਲਣਾ ਚਾਹੀਦਾ।
ਹੁਣੇ ਕਹਿੰਦੇ ਸੀ ਨਾ, ਪੁੱਤ ਤੂੰ ਖੁਸ਼ ਆ?
ਆਹ।
ਤੁਸੀਂ ਫੇਰ ਇਹਨਾਂ ਨੂੰ ਪੁੱਛਣਾ ਵਾ ਕਿ ਪੁੱਤ ਤੂੰ ਖੁਸ਼ ਆ ਨਾ ਵਿਆਹ ਤੋਂ?
ਆਹ।
ਤੇਰੀ ਪਸੰਦ
ਕਿਉਂ ਮੈਂ ਪਸੰਦ ਕੀਤਾ, ਫਿਰ ਐ ਨਾ ਹੋਵੇ ਕਿ ਕੰਮ।
ਹਾਂ, ਤੇ ਫਿਰ ਨਾਲ ਹੀ ਤੁਸੀਂ ਆਏ ਨਾ, ਤੁਸੀਂ ਕਹਿਣਾ ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ। ਤੇਰੀ ਨਾਨੀ ਤੇਰੇ ਭਲੇ ਵਾਸਤੇ ਹੀ ਕਹਿੰਦੀ ਹੋਣੀ ਆ। ਉਹ ਨਾਨਕਿਆਂ 'ਚ ਤੇਰੀ ਇੱਜ਼ਤ ਦਾ ਸਵਾਲ ਆ, ਤੇਰੇ ਨਾਨਕੇ ਕਿੰਨੇ ਕਿੰਨੇ ਵੱਡੇ ਆ, ਤੇਰੇ ਨਾਨਕੇ ਦਾ ਖਾਨਦਾਨ ਹਨਾ, ਇਸ ਤਰ੍ਹਾਂ ਦਾ। ਤੇ ਨਾਲੇ ਮੇਰੀ ਗੱਲ ਸੁਣ, ਨਾਨੀ ਤੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਆ, ਉਹਨਾਂ ਨੂੰ ਲੋਕ ਵਿਖਾਵਾ ਜ਼ਿਆਦਾ
ਉਹ ਵਿਖਾਵੇ 'ਚ ਯਕੀਨ ਰੱਖਦੇ ਆ।
ਚਲੋ ਕੱਲ ਹੀ ਉਹਨਾਂ ਨੇ ਵੀ ਜੇ ਕੱਲ ਵਕਨ ਚਲੇ ਨਾ ਜਾਣਾ।
ਚਲੋ।
ਹਾਂ, ਉਹਨਾਂ ਦਾ ਸੀਨ ਜ਼ਰੂਰੀ ਆ।
ਉਹੀ ਨਾ।
ਤੁਸੀਂ ਨਾਲ ਹੀ ਆ ਜਿਓ।
ਹਾਂ, ਅੱਜ ਉਹਨਾਂ ਦਾ ਲੈਣਾ ਜ਼ਰੂਰੀ।
ਉਹੀ ਨਾ।
ਲੈਣਾ ਜੋਰੇ ਕੱਲ ਮਾਮੀ ਦੇ ਮਾਸੀ ਦੇ ਸੀਨ ਤੋਂ।
ਮਾਸੀ ਨੂੰ ਮਾਮੀ ਚ ਕਨਵਰਟ
ਅੱਜ ਮਾਸੀ ਦੇ ਸੀਨ ਤੋਂ ਮਾਮੀ ਚ
ਉਹਨਾਂ ਦਾ 11 ਵਜੇ ਹੁੰਦਾ ਨਾ ਉੱਥੇ ਗੁਰਦੁਆਰੇ।
11:30।
11:30।
ਇੱਧਰ ਆ ਵੇਖੋ, ਨਾਨੀ ਸਿਆਪੇ ਪਾ ਕੇ ਦਿਖਾਈ। ਮੈਂ ਗੋਲਡੀ ਦੀ ਮਾਮੀ ਬਣੀ ਆ। ਹਾਂਜੀ, ਗੋਲਡੀ ਦੀ ਮਾਮੀ।
ਮਾਈਕ ਆਈ ਰਿਕਾਰਡ।
ਹਾਂ, ਹਾਂਜੀ, ਇਹ ਨਹੀਂ ਚਾਹੀਦਾ ਲੈਣ ਆਏ ਨਾ ਤੇ ਗੋਲਡੀ ਦਾ ਰਿਸ਼ਤਾ ਪੱਕਾ। ਚਲੋ ਜੀ, ਆ ਜਾ। ਨਹੀਂ, ਉਹ ਤੁਹਾਨੂੰ ਬਾਅਦ
ਤੁਹਾਨੂੰ ਹੁਣੇ ਦੱਸ ਦੇ।
ਇਸ ਤਰ੍ਹਾਂ ਨਹੀਂ ਮੇਰਾ ਲੈਣਾ, ਮੇਰਾ ਵੱਖਰਾ ਲੈਣਾ ਵਾ।
ਆਹ ਤਾਂ ਗੁੱਸੇ ਨਾਲ ਵੇਖਣ ਦੇ ਭਾਬੀ ਜਿਸ ਤਰ੍ਹਾਂ ਪਤਾ ਨਹੀਂ ਕੀ ਹੋਇਆ ਹੁੰਦਾ।
ਨਹੀਂ, ਬੜਾ ਸੋਹਣਾ ਵੇਖਿਆ ਉਹਨੇ, ਬਹੁਤ ਵਧੀਆ ਵੇਖਿਆ।
ਠੀਕ ਹੈ, ਚੱਲਣ ਦੇ ਫਿਰ, ਉਹਨਾਂ ਕੀ ਲੈ ਲਓ ਨਾ।
ਨਹੀਂ, ਚਲੋ।
ਦੁਬਾਰਾ।
ਹੱਸ ਵੀ ਹੋਏ ਲਾ।
ਯਾਰ, ਉਹ ਮੂੰਹ ਬਣਾਉਣ ਦੇ ਹੋਰ ਤਰ੍ਹਾਂ ਦੇ, ਮੈਂ ਕੀ ਕਰਾਂ?
ਮੈਂ ਜੋਕਰ ਆ।
ਤੁਸੀਂ ਥੱਲੇ ਵੇਖੋ, ਤੁਸੀਂ ਮੇਰੇ ਵੱਲ ਨਹੀਂ ਵੇਖਣਾ, ਤੁਸੀਂ ਮੇਰਾ ਹਾਸਾ ਕਢਾ ਦੋ। ਚੱਲ ਦੁਬਾਰਾ।
ਵੇਖ ਲਾ, ਵੇਖ ਲਾ, ਬਾਅਦ ਚ ਨਾ ਕਵੀਂ।
ਤੂੰ ਕੀ ਕਰਨ ਡਈ ਆ? ਤੂੰ ਤਾਂ ਉਹਨਾਂ
ਉਹ ਏਡੀ ਦੂਰ, ਤੂੰ ਬਸ ਮੇਰੇ ਤੇ ਹੀ ਫੋਕਸ।
ਤੂੰ ਉਹਨੂੰ ਕੀ ਕਹਿਣਾ ਵਾ? ਤੂੰ ਆਪਣਾ ਕਰ।
ਨਹੀਂ ਨਹੀਂ, ਇਹਦੇ ਫੋਕਸ ਚਾਹੀਦਾ, ਕੱਟ ਲਾਣਾ। ਮੈਂ ਆਵਾਂ, ਉੱਠਾਂ?
ਨਹੀਂ ਨਹੀਂ ਨਹੀਂ।
ਤੁਸੀਂ ਵੇਖਣਾ ਵਾ।
ਤੁਸੀਂ ਕੈਮਰੇ ਵੱਲ ਵੇਖਣ ਦੇ, ਤੁਸੀਂ ਐਸੇ, ਹਾਂ।
ਚਲੋ, ਸਟਾਰਟਿੰਗ ਹੀ ਹੈ।
ਕੀ? 1 2 3 ਸਟਾਰਟ ਕਰ।
ਸਟਾਰਟਿੰਗ ਹੈ, 12 ਸੈਕਿੰਡ ਤੇ ਹੋ ਗਏ। 1, ਚਲੋ ਮੈਂ ਕਰਨਾ, 1 2 3 ਸਟਾਰਟ। 6 ਸਾਲ ਵਿਆਹ ਹੋ ਗਏ, ਉਦੋਂ ਨਹੀਂ ਹਾਸਾ ਨਿਕਲਿਆ।
ਉਹ ਉਦੋਂ ਪਿੱਛੇ ਨੂੰ ਵੜੀ ਜਾਂਦੀ ਸੀਗੀ, ਉਦੋਂ ਪਿੱਛੇ ਨੂੰ ਵੜੀ ਜਾਂਦੀ ਸੀ, ਕਦੀ ਕਿਸੇ ਦੇ, ਕਦੀ ਕਿਸੇ ਦੇ।
ਚਲੋ ਦੁਬਾਰਾ।
ਝਾਈ ਜੀ।
ਹਾਂ।
ਨਾਸ਼ਤਾ ਕਰ ਲਿਆ ਜੇ?
ਹਾਂ, ਆ ਹੁਣੇ ਕਰਕੇ ਹਟੀ ਆ।
ਠੀਕ ਹੈ।
ਹਾਂ।
ਹੋਰ ਸੁਣਾਓ?
ਹੋਰ ਸਭ ਠੀਕ ਠਾਕ ਹੈ।
ਵਧੀਆ ਵਧੀਆ ਵਧੀਆ।
ਨਹੀਂ ਨਹੀਂ, ਆਪਾਂ ਇਹ ਗੱਲ ਨਹੀਂ ਕਰਨੀ।